ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਸਾਡੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਲਈ ਬਹੁਤ ਹੀ ਵਧੀਆ ਜਾਣਕਾਰੀ ਤੇ ਉਪਾਅ ਲੈ ਕੇ ਆਏ ਹਾਂ ਕਿ ਭਾਵੇਂ ਲੇਡੀ ਹੋਵੇ ਭਾਵੇਂ ਜੈਂਟਸ ਹੋਣ, ਉਹਨਾਂ ਦੀ ਖੱਬੀ ਜਾਂ ਫਿਰ ਸੱਜੀ ਅੱਖ ਫੜਕਦੀ ਹੈ ਤਾਂ ਅੱਖ ਫੜਕਣ ਤੇ ਸਾਨੂੰ ਕੀ ਸੰਕੇਤ ਮਿਲਦੇ ਹਨ ਕਿ ਸੱਜੀ ਜਾਂ ਖੱਬੀ ਅੱਖ ਫੜਕਣ ਦੇ ਨਾਲ ਚੰਗਾ ਹੁੰਦਾ ਹੈ ਜਾਂ ਫਿਰ ਮਾੜਾ ਹੁੰਦਾ ਹੈ। ਕਹਿਣ ਤੋਂ ਭਾਵ ਇਹ ਕਿ ਜਦੋਂ ਸਾਡੀ ਭਾਵੇਂ ਤਾਂ ਖੱਬੀ ਅੱਖ ਲਗਾ ਲਓ ਭਾਵੇਂ ਸੱਜੀ, ਉਹ ਫੜਕਦੀ ਹੈ ਤਾਂ ਉਸ ਸਮੇਂ ਕਿ ਸਾਡੇ ਨਾਲ ਚੰਗਾ ਹੋਣ ਵਾਲਾ ਹੁੰਦਾ ਹੈ ਜਾਂ ਫਿਰ ਮਾੜਾ ਹੋਣ ਵਾਲਾ ਹੁੰਦਾ ਹੈ। ਤੇ ਜਾਂ ਫਿਰ ਜੇਕਰ ਸਾਡੀ ਸੱਜੀ ਜਾਂ ਖੱਬੀ ਅੱਖ ਫੜਕ ਰਹੀ ਹੈ ਤੇ ਅੱਖ ਫੜਕਣ ਤੇ ਸਾਨੂੰ ਕੀ ਕਰਨਾ ਚਾਹੀਦਾ ਹੈ। ਕਹਿਣ ਤੋਂ ਭਾਵ ਕਿ ਸਾਨੂੰ ਕੋਈ ਉਪਾਅ ਕਰਨਾ ਚਾਹੀਦਾ ਹੈ ਤੇ ਕਿਹੜੇ ਤਰੀਕੇ ਦੇ ਨਾਲ ਕਿਵੇਂ ਕਰਨਾ ਚਾਹੀਦਾ ਹੈ, ਤਾਂ ਜੋ ਕਿ ਅਸੀਂ ਉਪਾਅ ਕਰਦੇ ਹਾਂ ਤੇ ਸਾਡੇ ਨਾਲ ਬੁਰਾ ਹੋਣ ਦੀ ਬਜਾਏ ਸਭ ਕੁਝ ਚੰਗਾ ਚੰਗਾ ਹੋਵੇ। ਇਹ ਸਾਰੀ ਜਾਣਕਾਰੀ ਸੰਗਤ ਜੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਨੂੰ ਦੱਸਣ ਵਾਲੇ ਹਾਂ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਨਾ ਤੇ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾ ਦੇਣਾ ਜੀ। ਸਾਧ ਸੰਗਤ ਜੀ, ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ, ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਜੇਕਰ ਆਪਾਂ ਗੱਲ ਕਰੀਏ ਤਾਂ ਆਪਣੇ ਸਰੀਰ ਦੇ ਸਾਰੇ ਹਿੱਸਿਆਂ ਦੇ ਵਿੱਚ ਹੀ ਦਿਨ ਦੇ ਵਿੱਚ ਪਤਾ ਨਹੀਂ ਕਿੰਨੀ ਕੁ ਵਾਰ ਹਲਚਲ ਹੁੰਦੀ ਰਹਿੰਦੀ ਹੈ, ਜਿਨ੍ਹਾਂ ਨੂੰ ਅਸੀਂ ਸਰੀਰ ਦੇ ਹਿੱਸਿਆਂ ਨੂੰ ਜਾਂ ਤਾਂ ਫੜਕਣਾ ਕਹਿੰਦੇ ਹਾਂ ਜਾਂ ਫਿਰ ਭੜਕਣਾ ਕਹਿੰਦੇ ਹਾਂ ਜਾਂ ਧੜਕਣਾ ਕਹਿ ਦਿੰਦੇ ਹਾਂ। ਇਸੇ ਹੀ ਤਰੀਕੇ ਦੇ ਨਾਲ ਜੇਕਰ ਆਪਾਂ ਗੱਲ ਕਰੀਏ ਸਾਡੀਆਂ ਜਿਹੜੀਆਂ ਬਾਹਾਂ ਹੁੰਦੀਆਂ ਨੇ, ਮੋਢੇ ਹੁੰਦੇ ਨੇ ਤੇ ਪੇਟ ਵਿੱਚ ਕਈ ਵਾਰ ਤੁਸੀਂ ਨੋਟ ਕੀਤਾ ਹੋਣਾ ਸਾਡੇ ਸਰੀਰ ਦੇ ਹਿੱਸੇ ਅਕਸਰ ਹੀ ਫੜਕਦੇ ਰਹਿੰਦੇ ਹਨ। ਪਰ ਹੁੰਦਾ ਕੀ ਹੈ ਕਿ ਸਾਡੇ ਸਰੀਰ ਦੇ ਇਹਨਾਂ ਹਿੱਸਿਆਂ ਦੇ ਵਿੱਚ ਹਲਚਲ ਹੁੰਦੀ ਹੈ ਤੇ ਸਾਨੂੰ ਇਹਨਾਂ ਸਰੀਰ ਦੇ ਹਿੱਸਿਆਂ ਦੀ ਹਲਚਲ ਬਾਰੇ ਇੰਨਾ ਜ਼ਿਆਦਾ ਪਤਾ ਨਹੀਂ ਲੱਗਦਾ, ਤੇ ਜਦੋਂ ਸਾਨੂੰ ਇਸ ਬਾਰੇ ਪਤਾ ਹੀ ਨਹੀਂ ਲੱਗਦਾ ਤੇ ਇਹਨਾਂ ਹਿੱਸਿਆਂ ਨੂੰ ਅਸੀਂ ਮਹਿਸੂਸ ਵੀ ਨਹੀਂ ਕਰ ਪਾਉਂਦੇ। ਇਸ ਤੋਂ ਇਲਾਵਾ ਆਪਾਂ ਜੇਕਰ ਗੱਲ ਕਰੀਏ ਕਿ ਜੇਕਰ ਸਾਡੀ ਅੱਖ ਦੇ ਉੱਪਰਲੇ ਹਿੱਸੇ ਜਾਂ ਫਿਰ ਨੀਚੇ ਵਾਲੇ ਹਿੱਸੇ ਦੇ ਵਿੱਚ ਕੁਝ ਹਲਚਲ ਮਹਿਸੂਸ ਹੁੰਦੀ ਹੈ, ਕੋਈ ਚੀਜ਼ ਸਾਡੀ ਅੱਖ ਦੇ ਵਿੱਚ ਇਸ ਤਰ੍ਹਾਂ ਲੱਗਦਾ ਹੈ ਕਿ ਜਿਵੇਂ ਰੜਕ ਰਹੀ ਹੈ, ਤਾਂ ਉਸ ਨੂੰ ਕੀ ਅਸੀਂ ਕਹਿੰਦੇ ਹਾਂ ਕਿ ਸਾਡੀ ਅੱਖ ਜਿਹੜੀ ਹੈ ਉਹ ਫੜਕ ਰਹੀ ਹੈ। ਇਸੇ ਹੀ ਤਰੀਕੇ ਦੇ ਨਾਲ ਅੱਖ ਦੇ ਵਿੱਚ ਹੋ ਰਹੀ ਹਲਚਲ ਦੇ ਬਾਰੇ ਸਾਨੂੰ ਪਤਾ ਲੱਗਦਾ ਰਹਿੰਦਾ ਹੈ। ਫਿਰ ਕੀ ਹੁੰਦਾ ਹੈ ਕਿ ਜਿਹੜੇ ਵੀ ਮਨੁੱਖ ਨੂੰ ਜਿੰਨੀ ਕੁ ਜਾਣਕਾਰੀ ਹੁੰਦੀ ਹੈ ਇਸ ਚੀਜ਼ ਦੇ ਰਿਲੇਟਿਡ, ਕਿਉਂਕਿ ਆਪਾਂ ਸਾਰੇ ਜਾਣਦੇ ਹਾਂ ਕਿ ਅੱਖ ਫੜਕਣ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਗੱਲਾਂ ਜੁੜੀਆਂ ਹੋਈਆਂ ਨੇ। ਕੁਝ ਲੋਕ ਇਸ ਨੂੰ ਚੰਗਾ ਸਮਝਦੇ ਹਨ ਤੇ ਕੁਝ ਲੋਕ ਮਾੜਾ ਸਮਝਦੇ ਨੇ।
ਜਿਵੇਂ ਜਿਵੇਂ ਲੋਕਾਂ ਨੂੰ ਇਸ ਮੁਤਾਬਕ ਜਾਣਕਾਰੀ ਮਿਲਦੀ ਹੈ, ਉਹ ਇਸ ਸਰੀਰ ਦੇ ਅੰਗ ਦਾ ਫੜਕਣਾ ਸਹੀ ਜਾਂ ਗਲਤ ਸਮਝਦੇ ਨੇ। ਕਈ ਲੋਕਾਂ ਦਾ ਇਹ ਵੀ ਕਹਿਣਾ ਹੁੰਦਾ ਹੈ ਕਿ ਜੇਕਰ ਘਰ ਦੀ ਔਰਤ ਦੀ ਸੱਜੀ ਅੱਖ ਫੜਕਦੀ ਹੈ, ਸੱਜੀ ਅੱਖ ਫੜਕਣ ਦੇ ਨਾਲ ਉਹਨਾਂ ਦੇ ਘਰ ਦੇ ਵਿੱਚ ਕੋਈ ਨਾ ਕੋਈ ਹਾਨੀ ਨੁਕਸਾਨ ਹੋਣ ਵਾਲਾ ਹੁੰਦਾ ਹੈ ਤੇ ਜਾਂ ਫਿਰ ਘਰ ਦੇ ਵਿੱਚ ਜੋ ਪਰਿਵਾਰਿਕ ਮੈਂਬਰ ਹੈ ਉਸ ਦੇ ਨਾਲ ਕੁਝ ਮਾੜਾ ਹੋ ਸਕਦਾ ਹੈ, ਤੇ ਜਾਂ ਫਿਰ ਕੀ ਕਿ ਜਿਸ ਵਿਅਕਤੀ ਦੀ, ਜਿਸ ਔਰਤ ਦੀ ਪਰਿਵਾਰਿਕ ਮੈਂਬਰ ਦੀ ਅੱਖ ਫੜਕ ਰਹੀ ਹੈ, ਉਸ ਦੇ ਨਾਲ ਕੁਝ ਵੀ ਬੁਰਾ ਹੋ ਸਕਦਾ ਹੈ, ਕੋਈ ਹਾਦਸਾ ਹੋ ਸਕਦਾ ਹੈ। ਕਈ ਲੋਕਾਂ ਦਾ ਇਹ ਕਹਿਣਾ ਹੁੰਦਾ ਹੈ ਕਿ ਇਸ ਤੋਂ ਉਲਟ ਜੇਕਰ ਆਪਾਂ ਗੱਲ ਕਰੀਏ, ਕਈ ਲੋਕਾਂ ਦਾ ਕਹਿਣਾ ਹੁੰਦਾ ਹੈ ਜੇਕਰ ਔਰਤ ਦੀ ਖੱਬੀ ਅੱਖ ਫੜਕਦੀ ਹੈ ਤਾਂ ਉਹ ਸਾਡੇ ਲਈ ਬਹੁਤ ਜ਼ਿਆਦਾ ਚੰਗੀ ਹੁੰਦੀ ਹੈ। ਉਹਨਾਂ ਦੇ ਕਹਿਣ ਦਾ ਭਾਵ ਕਿ ਉਹ ਸਾਨੂੰ ਸ਼ੁਭ ਸੰਕੇਤ ਦਿੰਦੀ ਹੈ ਕਿ ਸਾਡੇ ਘਰ ਦੇ ਵਿੱਚ ਕੁਝ ਚੰਗਾ ਹੋਣ ਵਾਲਾ ਹੈ, ਸਾਡੇ ਘਰ ਦੇ ਵਿੱਚ ਪੈਸਾ ਆਉਣ ਵਾਲਾ ਹੈ, ਜਾਂ ਫਿਰ ਸਾਨੂੰ ਆਪਣੇ ਘਰ ਦੇ ਵਿੱਚ ਕੋਈ ਖੁਸ਼ਖਬਰੀ ਸੁਣਨ ਨੂੰ ਮਿਲ ਸਕਦੀ ਹੈ। ਤਾਂ ਆਪਾਂ ਹੁਣ ਇਹ ਗੱਲ ਕਰਾਂਗੇ ਕਿ ਇਹਨਾਂ ਗੱਲਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ ਤੇ ਕਿੰਨੀ ਕੁ ਸੱਚਾਈ ਨਹੀਂ ਹੈ। ਇਸ ਕਰਕੇ ਇਸ ਵੀਡੀਓ ਨੂੰ ਤੁਸੀਂ ਅੰਤ ਤੱਕ ਪੂਰਾ ਜ਼ਰੂਰ ਸੁਣੋ। ਜੋ ਵੀ ਤੁਹਾਨੂੰ ਜਾਣਕਾਰੀ ਮਿਲਦੀ ਹੈ ਇਸ ਤਰੀਕੇ ਨਾਲ, ਇਸ ਬਾਰੇ ਕਾਫੀ ਲੋਕਾਂ ਦੇ ਨਾਲ ਗੱਲਬਾਤ ਹੋਈ, ਕਾਫੀ ਲੋਕਾਂ ਤੋਂ ਇਸ ਬਾਰੇ ਜਾਣਕਾਰੀ ਲਈ ਗਈ ਤੇ ਇੱਥੋਂ ਤੱਕ ਕਾਫੀ ਡਾਕਟਰਾਂ ਤੋਂ ਵੀ ਇਸ ਬਾਰੇ ਜਾਣਕਾਰੀ ਲਈ ਤੇ ਅੱਖ ਦਾ ਫੜਕਣਾ ਸਹੀ ਹੁੰਦਾ ਹੈ ਜਾਂ ਗਲਤ ਹੁੰਦਾ ਹੈ। ਇਹ ਸਾਰੀ ਜਾਣਕਾਰੀ ਪ੍ਰਾਪਤ ਇਕੱਠੀ ਕਰਨ ਤੋਂ ਬਾਅਦ ਵਿੱਚ ਸਾਨੂੰ ਪਤਾ ਲੱਗਦਾ ਹੈ ਸਾਡੇ ਸਰੀਰ ਦੇ ਜਿਹੜੇ ਵੀ ਹਿੱਸੇ ਫੜਕਦੇ ਹਨ, ਜ਼ਰੂਰੀ ਨਹੀਂ ਕਿ ਇਕੱਲੀ ਅੱਖ, ਹੋਰ ਵੀ ਸਰੀਰ ਦੇ ਜਿੰਨੇ ਵੀ ਹਿੱਸੇ ਫੜਕਦੇ ਨੇ, ਉਹ ਚਾਹੇ ਚਾਹੇ ਉਹ ਸਾਡਾ ਹੱਥ ਹੋਵੇ, ਸਾਡੀ ਬਾਂਹ ਹੋਵੇ ਜਾਂ ਫਿਰ ਸਾਡਾ ਪੇਟ ਹੋਵੇ, ਇਸ ਤੋਂ ਇਲਾਵਾ ਜਾਂ ਫਿਰ ਸਾਡੀਆਂ ਅੱਖਾਂ ਦਾ ਹਿੱਸਾ ਹੋਵੇ, ਇਹ ਸਾਰੇ ਸਰੀਰ ਦੇ ਹਿੱਸਿਆਂ ਦੀ ਫੜਕਣ ਦਾ ਇਹ ਇੱਕ ਮੇਨ ਕਾਰਨ ਹੁੰਦਾ ਹੈ ਕਿ ਸਾਡੇ ਸਰੀਰ ਦੇ ਵਿੱਚ ਚੱਲ ਰਹੀਆਂ ਗਤੀਵਿਧੀਆਂ ਦੀ ਘਾਟ ਵਾਧ ਹੁੰਦੀ ਹੈ। ਤੇ ਜਦੋਂ ਸਾਡੇ ਸਰੀਰ ਦੇ ਅੰਦਰ ਕੁਝ ਇਸ ਤਰੀਕੇ ਦੀ ਹਲਚਲ ਹੁੰਦੀ ਹੈ ਤਾਂ ਸਾਨੂੰ ਬਾਹਰੀ ਰੂਪ ਵਿੱਚ ਇਸ ਤਰ੍ਹਾਂ ਫੜਕਣਾ ਹੀ ਮਹਿਸੂਸ ਹੁੰਦਾ ਹੈ, ਜਿਸ ਨੂੰ ਅਸੀਂ ਕਹਿ ਦਿੰਦੇ ਹਾਂ ਕਿ ਸਾਡੇ ਸਰੀਰ ਦਾ ਇਹ ਹਿੱਸਾ ਫੜਕ ਰਿਹਾ ਹੈ। ਜੇਕਰ ਆਪਾਂ ਸੋਚੀਏ ਕਿ ਇਹ ਚੰਗਾ ਹੁੰਦਾ ਹੈ ਜਾਂ ਮਾੜਾ ਹੁੰਦਾ ਹੈ, ਅਸੀਂ ਇਸ ਚੀਜ਼ ਨੂੰ ਵਹਿਮ ਦੇ ਵਿੱਚ ਪਾ ਲੈਂਦੇ ਹਾਂ, ਪਰ ਇਸ ਚੀਜ਼ ਦਾ ਸੰਬੰਧ ਕੁਝ ਵੀ ਚੰਗਾ ਜਾਂ ਮਾੜਾ ਹੋਣ ਦੇ ਨਾਲ ਨਹੀਂ ਹੁੰਦਾ। ਹੁੰਦਾ ਕੀ ਹੈ ਸਿਰਫ ਕਿ ਜੋ ਅਸੀਂ ਗੱਲ ਜਿਸ ਤਰੀਕੇ ਨਾਲ ਅਸੀਂ ਸੁਣ ਲੈਂਦੇ ਹਾਂ, ਉਸ ਮੁਤਾਬਕ ਹੀ ਗੱਲ ਸਾਡੇ ਦਿਮਾਗ ਦੇ ਵਿੱਚ ਬੈਠ ਜਾਂਦੀ ਹੈ। ਅਸੀਂ ਸੋਚਣ ਲੱਗ ਜਾਂਦੇ ਹਾਂ ਸੁਣੀ ਹੋਈ ਗੱਲ ਨੂੰ ਲੈ ਕੇ, ਪਤਾ ਨਹੀਂ ਇਹ ਸਹੀ ਜਾਂ ਗਲਤ ਹੈ, ਜੇਕਰ ਗਲਤ ਹੈ ਤਾਂ ਉਹ ਆਪਾਂ ਦਿਮਾਗ 'ਤੇ ਇੰਨਾ ਜ਼ਿਆਦਾ ਡਿਪਰੈਸ਼ਨ ਲੈਂਦੇ ਹਾਂ ਕਿ ਗਲਤ ਸਾਡੇ ਘਰ ਦੇ ਵਿੱਚ ਪਤਾ ਨਹੀਂ ਹੁਣ ਕੀ ਹੋ ਜਾਵੇਗਾ ਜਾਂ ਫਿਰ ਕੀ ਹੋਣ ਵਾਲਾ ਹੈ। ਸਾਡੇ ਮਨ ਦੇ ਵਿੱਚ ਕਈ ਤਰ੍ਹਾਂ ਦੀਆਂ ਇਸ ਤਰ੍ਹਾਂ ਦੀਆਂ ਨੈਗੇਟਿਵ ਚੀਜ਼ਾਂ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤੇ ਇਸ ਤਰੀਕੇ ਦੇ ਨਾਲ ਜੇਕਰ ਸਾਨੂੰ ਇਹ ਕਹਿ ਦਿੰਦੇ ਹਨ ਕਿ ਕੋਈ ਸੱਜੀ ਅੱਖ ਜੇਕਰ ਫੜਕਦੀ ਹੈ ਤਾਂ ਉਸ ਦੇ ਨਾਲ ਕੁਝ ਮਾੜਾ ਹੁੰਦਾ ਹੈ ਜਾਂ ਕੁਝ ਮਾੜਾ ਹੋਣ ਵਾਲਾ ਹੁੰਦਾ, ਤਾਂ ਫਿਰ ਹੁੰਦਾ ਕੀ ਕਿ ਜੇਕਰ ਅਸੀਂ ਸੁਣ ਲਿਆ ਜਾਂ ਫਿਰ ਸਾਨੂੰ ਕਿਸੇ ਨੇ ਕਹਿ ਦਿੱਤਾ ਤੇ ਅਸੀਂ ਕੀ ਕਰਦੇ ਹਾਂ ਕਿ ਮਾੜਾ ਸੋਚਣਾ ਸ਼ੁਰੂ ਕਰ ਦਿੰਦੇ ਹਾਂ, ਕਿਉਂਕਿ ਸਾਡੇ ਮਨ ਦੇ ਵਿੱਚ ਨੈਗੇਟਿਵਿਟੀ ਭਰੀ ਜਾਂਦੀ ਹੈ। ਹੁਣ ਇਹੀ ਕੁਝ ਹੋ ਕੇ ਰਹੇਗਾ ਤੇ ਸਾਡੇ ਨਾਲ ਪੋਜ਼ੀਟਿਵ ਸੰਕੇਤ ਸਾਡੇ ਮਨ ਦੇ ਵਿੱਚ ਆਉਂਦੇ ਹੀ ਨਹੀਂ। ਬਸ ਸਾਡੇ ਮਾਇੰਡ ਦੇ ਵਿੱਚ ਇੱਕ ਗੱਲ ਫਿੱਟ ਹੋ ਜਾਂਦੀ ਹੈ ਕਿ ਅੱਜ ਮੇਰੀ ਅੱਖ ਫੜਕ ਰਹੀ ਹੈ ਤੇ ਜ਼ਰੂਰ ਅੱਜ ਮੇਰੇ ਨਾਲ ਕੁਝ ਨਾ ਕੁਝ ਮਾੜਾ ਹੋਵੇਗਾ, ਕਿਉਂਕਿ ਇਸ ਅੱਖ ਦੇ ਫੜਕਣ ਦਾ ਸੰਕੇਤ ਮਾੜਾ ਹੀ ਮੰਨਿਆ ਜਾਂਦਾ ਹੈ। ਅਕਸਰ ਹੁੰਦਾ ਕੀ ਹੈ ਕਿ ਜੋ ਵੀ ਗੱਲਬਾਤ, ਜੋ ਵੀ ਮੈਸੇਜ ਅਸੀਂ ਆਪਣੇ ਮਨ ਨੂੰ ਦਿੰਦੇ ਹਾਂ, ਆਪਣੇ ਦਿਮਾਗ ਨੂੰ ਜੋ ਵੀ ਅਸੀਂ ਗੱਲ ਕਰਦੇ ਹਾਂ, ਆਪਣੇ ਦਿਮਾਗ ਨੂੰ ਹੁੰਦਾ ਕੀ ਹੈ ਕਿ ਉਹੀ ਘਟਨਾਵਾਂ ਫਿਰ ਉਹ ਗੱਲਾਂ ਸਾਡੇ ਨਾਲ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹ ਤਾਂ ਖਾਸ ਕਰਕੇ ਆਪਾਂ ਸਾਰੇ ਜਾਣਦੇ ਹਾਂ। ਜਿਸ ਤਰੀਕੇ ਨਾਲ ਅਸੀਂ ਸੋਚਾਂਗੇ, ਵਿਚਰਾਂਗੇ, ਤਾਂ ਸਭ ਕੁਝ ਸਾਡੇ ਨਾਲ ਉਸੇ ਤਰੀਕੇ ਦੇ ਨਾਲ ਹੋਵੇਗਾ। ਜੇਕਰ ਅਸੀਂ ਚੰਗਾ ਸੋਚਾਂਗੇ ਤਾਂ ਚੰਗਾ ਹੋਵੇਗਾ, ਜੇਕਰ ਅਸੀਂ ਮਾੜਾ ਸੋਚਾਂਗੇ ਤਾਂ ਮਾੜਾ ਹੀ ਹੋਵੇਗਾ। ਕਿਉਂਕਿ ਹੁੰਦਾ ਕੀ ਹੈ ਕਿ ਉਸ ਚੀਜ਼ ਨੂੰ ਅਸੀਂ ਦਿਮਾਗ ਦੇ ਵਿੱਚ ਬਿਠਾ ਲੈਂਦੇ ਹਾਂ, ਫਿੱਟ ਕਰ ਲੈਂਦੇ ਹਾਂ ਆਪਣੇ ਦਿਮਾਗ ਦੇ ਵਿੱਚ, ਤਾਂ ਅੱਜ ਸਾਡੇ ਨਾਲ ਜ਼ਰੂਰ ਕੁਝ ਮਾੜਾ ਹੋਵੇਗਾ, ਮਾੜਾ ਹੋਣ ਵਾਲਾ ਹੈ, ਕਿਉਂਕਿ ਸਾਡੀ ਸੱਜੀ ਜਾਂ ਖੱਬੀ ਅੱਖ ਫੜਕ ਰਹੀ ਹੈ। ਇਸ ਤਰੀਕੇ ਨਾਲ ਜਦੋਂ ਕੋਈ ਸਾਡੀ ਸੱਜੀ ਅੱਖ ਫੜਕਦੀ ਹੈ, ਸਾਡੇ ਨਾਲ ਜ਼ਰੂਰ ਅੱਜ ਕੋਈ ਨਾ ਕੋਈ ਚੀਜ਼ ਮਾੜੀ ਹੋਵੇਗੀ, ਕੋਈ ਨਾ ਕੋਈ ਮਾੜਾ ਹੋਣ ਵਾਲਾ ਸਾਡੇ ਨਾਲ। ਬਸ ਅਸੀਂ ਕਰਦੇ ਹਾਂ ਕਿ ਉਸ ਹਰ ਇੱਕ ਨਿੱਕੀ ਨਿੱਕੀ ਗੱਲ ਨੂੰ ਅਸੀਂ ਨੋਟ ਕਰਦੇ ਹਾਂ, ਭਾਵੇਂ ਉਹ ਹਰ ਰੋਜ਼ ਸਾਡੇ ਨਾਲ ਉਹ ਗੱਲਾਂ, ਉਹ ਘਟਨਾਵਾਂ ਵਾਪਰਦੀਆਂ ਹੀ ਹੋਣ, ਪਰ ਉਸ ਸਮੇਂ ਆਪਾਂ ਕੀ ਕਰਦੇ ਹਾਂ ਕਿ ਉਹਨਾਂ ਚੀਜ਼ਾਂ ਨੂੰ ਨੋਟਿਸ ਹੀ ਨਹੀਂ ਕਰਦੇ। ਉਸ ਸਮੇਂ ਆਪਣਾ ਕੋਈ ਧਿਆਨ ਨਹੀਂ ਹੁੰਦਾ ਇਹਨਾਂ ਚੀਜ਼ਾਂ ਦੇ ਵੱਲ। ਪਰ ਇਸ ਸਮੇਂ ਸਾਡੀ ਮੰਨ ਲਓ ਕਿ ਸੱਜੀ ਜਾਂ ਖੱਬੀ ਅੱਖ ਫੜਕ ਜਾਂਦੀ ਹੈ, ਤਾਂ ਆਪਾਂ ਕੀ ਕਰਦੇ ਹਾਂ ਕਿ ਨਿੱਕੀ ਤੋਂ ਨਿੱਕੀ, ਵੱਡੀ ਤੋਂ ਵੱਡੀ ਗੱਲ ਤੱਕ ਅਸੀਂ ਸੋਚਣ ਲੱਗ ਜਾਂਦੇ ਹਾਂ। ਨਿੱਕੀ ਗੱਲ ਤੋਂ ਲੈ ਕੇ ਵੱਡੀ ਗੱਲ ਤੱਕ ਅਸੀਂ ਹਰੇਕ ਚੀਜ਼ ਨੂੰ ਨੋਟ ਕਰਨ ਲੱਗ ਜਾਂਦੇ ਹਾਂ ਕਿ ਅੱਜ ਸਵੇਰ ਤੋਂ ਲੈ ਕੇ ਸ਼ਾਮ ਤੱਕ ਸਾਡੇ ਨਾਲ ਕੀ ਕੀ ਹੋਇਆ। ਜੇਕਰ ਦਿਨ ਦੇ ਵਿੱਚ ਕੁਝ ਬੁਰਾ ਹੋ ਵੀ ਜਾਂਦਾ ਹੈ ਤੇ ਅਕਸਰ ਨੋਰਮਲ ਵੀ ਆਪਣੇ ਘਰ ਦੇ ਵਿੱਚ ਕੁਝ ਨਾ ਕੁਝ ਕਦੇ ਬੁਰਾ ਹੋ ਜਾਂਦਾ ਹੈ, ਉਹ ਚੀਜ਼ ਨੂੰ ਅਸੀਂ ਨੋਟ ਕਰ ਲੈਂਦੇ ਹਾਂ। ਪਰ ਇਸ ਸਮੇਂ।